ਅਸੀਂ ਵਾਰ ਡੇ ਵਾਸਤੇ ਜਾਂ ਜਦੋਂ ਵੀ ਖੁਦਾ ਨਾ ਖਾਸਤਾ ਜਦੋਂ ਲੜਾਈ ਹੁੰਦੀ ਹੈ, ਅਸੀਂ ਉਸ ਦਿਨ ਦੀ ਤਿਆਰੀ ਕਰ ਰਹੇ ਹਾਂ। ਇਹ ਕੋਈ ਅੱਜ ਰੋਜ਼ ਦੀ ਐਕਸਰਸਾਈਜ਼ ਤੇ ਹੈਗੀ ਨਹੀਂ। ਅੱਜ ਅਸੀਂ ਟਰਾਈ ਕਰ ਰਹੇ ਸੀਗੇ, ਉਹਦੇ ਵਿੱਚ ਜੋ ਕਮੀਆਂ ਪੇਸ਼ੀਆਂ ਆਈਆਂ ਸੀ, ਇਹ ਕੋਈ ਇੱਕ ਵਾਰੀ ਦੀ ਨਹੀਂ ਹੈਗੀ, ਇਹ ਰੈਗੂਲਰ ਮੌਕ ਡਰਿਲਸ ਹੋਣੀ ਹੈ, ਰੈਗੂਲਰ ਅਸੀਂ ਹੂਟਰ ਚਲਾਉਣੇ ਹੈ, ਰੈਗੂਲਰ ਸਾਰਾ ਕੁਝ ਹੋਣਾ ਵਾ। ਸੋ ਹਰ with each passing regular drill ਅਸੀਂ ਇਹ ਇਨਸ਼ੋਰ ਕਰਾਂਗੇ ਅਸੀਂ ਆਪਣੇ ਟਾਰਗੇਟ ਨੂੰ ਰੀਚ ਕਰ ਸਕੀਏ।
ਮਤਲਬ ਕਿ ਕਮੀਆਂ 'ਚ ਸੁਧਾਰ ਕੀਤਾ ਜਾਵੇਗਾ ਸਰ ਇਨ ਫਿਊਚਰ, ਜੇਕਰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਜੀ?
ਇਹੀ ਕਰਾਂਗੇ ਜੀ, ਇਹੀ ਕਰਾਂਗੇ। ਅੱਜ ਜੋ ਕੁਝ ਕੀਤਾ ਗਿਆ, ਇਹ ਫਸਟ ਡਰਿਲ ਸੀਗੀ ਇਸ ਤਰ੍ਹਾਂ ਦੀ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸੱਤ ਵਜੇ ਨਹੀਂ ਹੋ ਸਕਿਆ, ਸੱਤ ਗਿਆਰਾਂ ਤੇ ਹੋਇਆ, ਜਾਂ ਇਸ ਵੇਲੇ ਵੀ ਕੁਝ ਕੁਝ ਲਾਈਟ ਨਜ਼ਰ ਆ ਰਹੀ ਸੀ। ਇਹ ਲੋਕਾਂ ਨੂੰ ਫਰਦਰ ਕਨਵਿੰਸ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੀ ਪਰ- ਅੱਜ ਦਾ ਪਰਪਸ ਇਹ ਸੀਗਾ ਆਪਣੀ ਪ੍ਰੀਪੇਅਰਡਨੈਸ ਨੂੰ ਇਵੈਲੂਏਟ ਕਰਨ ਦਾ, ਅਸੀਂ ਕਿੰਨੇ ਕੁ ਪ੍ਰੀਪੇਅਰਡ ਹੈਗੇ ਹਾਂ। ਸੋ ਅਸੀਂ ਜੋ ਕਮੀਆਂ ਮਹਿਸੂਸ ਕੀਤੀਆਂ, ਇਹ ਡਰਿਲ ਅੱਜ ਨਹੀਂ, ਇਹ ਡਰਿਲ ਰੈਗੂਲਰ ਚੱਲਣੀਆਂ ਵਾ, ਦੋ ਦੋ ਤਿੰਨ ਤਿੰਨ ਦਾ।
ਤੁਸੀਂ ਮੌਕੇ ਤੇ ਸ਼ਹਿਰ ਤੱਕ ਕਿੰਨਾ ਕੁ ਸਮਰਥਨ ਮਿਲਿਆ ਲੋਕਾਂ ਨੂੰ?
ਦੇਖੋ ਜੀ, ਮੈਂ ਤੇ ਫਿਲਹਾਲ ਇੱਥੇ ਹੀ ਹੈਗਾ ਵਾਂ। ਇੱਥੇ ਤੇ ਮੈਂ ਇਹੀ ਮਹਿਸੂਸ ਕਰਨਾ ਕਿ ਬਹੁਤ ਸਮਰਥਨ ਹੈ। ਮੈਂ ਦੱਸਿਆ ਥੋੜ੍ਹੇ ਬਹੁਤ ਸੀਗਾ ਉਹ ਵੀ।
ਹਾਂਜੀ ਸਰ, ਜੀ ਸਰ।
ਅਸੀਂ ਅਸੀਂ ਇਸ ਵੇਲੇ ਜਿੱਥੇ ਖੜੇ ਆ, ਉਹਨੂੰ ਅਸੀਂ ਸ਼ਹਿਰ ਦਾ ਹਾਰਟ ਕਹਿ ਸਕਦੇ ਹਾਂ। ਸ਼ਹਿਰ ਦੀ ਸਭ ਤੋਂ ਸੰਘਣੀ ਆਬਾਦੀ ਦੇ ਵਿੱਚ ਅਸੀਂ ਖੜੇ ਆ ਔਰ ਤੁਸੀਂ ਸਾਰੇ ਮੀਡੀਆ ਦੇ ਮੇਰੇ ਸਾਥੀ ਇਹ ਖੁਦ ਅਬਜ਼ਰਵ ਕਰ ਰਹੇ ਹੋ ਕਿ ਸਾਨੂੰ ਇੱਥੇ ਬਹੁਤ ਭਰਪੂਰ ਸਮਰਥਨ ਮਿਲਿਆ, ਸਹਿਯੋਗ ਮਿਲਿਆ ਜਨਤਾ ਦਾ। ਕੋਈ ਥੋੜ੍ਹੀ ਬਹੁਤ ਜਿਹੜੀ ਐਬਰੇਸ਼ਨ ਹੋਈ ਹੈ, ਉਹਨੂੰ ਅਸੀਂ ਆਉਣ ਵਾਲੇ ਦਿਨਾਂ 'ਚ ਲੋਕਾਂ ਨੂੰ ਹੋਰ ਸੁਚੇਤ ਕਰਕੇ ਕਵਰ ਅਪ ਕਰਾਂਗੇ। ਵਾਹਨਾਂ ਨੂੰ ਲੈ ਕੇ ਵੀ ਪੂਰਾ ਸਹਿਯੋਗ ਮਿਲਿਆ। ਜਿੱਥੇ ਜਿੱਥੇ ਪੁਲਿਸ ਨੇ ਦੱਸਿਆ ਕਿ ਮੌਕੇ ਦੇ ਉੱਤੇ ਸਾਇਰਨ ਵੱਜਦਿਆਂ ਹੀ ਲੋਕਾਂ ਨੇ ਉੱਥੇ ਆਪਣੀਆਂ ਲਾਈਟਸ ਆਫ ਕਰਕੇ, ਵਹੀਕਲਸ ਬੰਦ ਕਰਕੇ ਉੱਥੇ ਸਾਈਡਾਂ ਤੇ ਖੜੇ ਕਰ ਦਿੱਤੇ ਹੈ। ਬਾਕੀ ਇਹ ਰੈਗੂਲਰ ਡਰਿਲਸ ਹੋਣ ਜਾ ਰਹੀ ਹੈ। ਅੱਜ ਦਾ ਸਾਨੂੰ ਜੋ ਫੀਡਬੈਕ ਅਸੀਂ ਲਵਾਂਗੇ, ਉਹ ਤੋਂ ਅਸੀਂ ਆਪਣੀ ਫਰਦਰ ਅਗਲੀਆਂ ਡਰਿਲਸ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ।
ਐਸਡੀਐਮ ਸਾਹਿਬ, ਹੁਸ਼ਿਆਰਪੁਰ ਦੇ ਵਿੱਚ ਕੁੱਕਰ ਫੈਕਟਰੀ ਮੌਜੂਦ ਹੈ, ਮਹਾਵੀਰ ਸਪਿਨਿੰਗ ਮਿਲ ਹੈ, ਉਹਨਾਂ ਤੇ ਵੀ ਹੂਟਰ ਲੱਗੇ ਹੋਏ ਨੇ, ਤਾਂ ਉਹਨਾਂ ਦਾ ਵੀ ਸਹਾਰਾ ਇਨ ਫਿਊਚਰ ਲਿਆ ਜਾਵੇਗਾ?
ਹਾਂਜੀ ਹਾਂਜੀ, ਉਹਨਾਂ ਦਾ ਲਿਆ ਗਿਆ ਜੀ।
ਹੋ ਸਕਦਾ ਹੈ ਲਿਆ ਗਿਆ ਜੀ।
ਅੱਜ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਗਿਆਰਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਗਿਆਰਾਂ ਇੰਡਸਟਰੀਅਲ ਯੂਨਿਟ ਸੀਗੇ।
ਜੀ ਜੀ
ਉਹ ਸਾਰੇ ਦੇ ਨਾਲ ਸਵੇਰੇ ਮੀਟਿੰਗ ਕਰਕੇ, ਰਾਬਤਾ ਕਾਇਮ ਕਰਕੇ, ਸਾਡੇ ਸਿਵਲ ਡਿਫੈਂਸ ਦੇ ਜਿਹੜੇ ਆਫੀਸਰਸ ਹੈਗੇ ਆ, ਉਹਨਾਂ ਨੇ ਉਹਨਾਂ ਦੇ ਨਾਲ ਇਨਸ਼ੋਰ ਕੀਤਾ ਸੀਗਾ ਔਰ ਉਹਨਾਂ ਗਿਆਰਾਂ ਦੇ ਗਿਆਰਾਂ ਇੰਡਸਟਰੀਅਲ ਯੂਨਿਟਸ ਨੇ ਅੱਜ ਆਪਣੇ ਹੂਟਰ ਅਪਾਇੰਟਡ ਟਾਈਮ ਦੇ
ਗਿਆਰਾਂ ਦੇ ਗਿਆਰਾਂ ਇੰਡਸਟਰੀਅਲ ਯੂਨਿਟ ਜਿਹੜੇ।
ਕਿਉਂਕਿ ਹੂਟਰ ਉਚਾਈ ਤੇ ਚਾਹੀਦਾ ਸੀ, ਚਲੋ ਅਹ, ਹੋਇਆ ਇਨ ਫਿਊਚਰ ਮਤਲਬ ਕਿ ਸੁਧਾਰ ਕੀਤੇ ਜਾਣਗੇ ਜੀ ਜੇਕਰ ਲੋੜ ਪੈਂਦੀ ਹੈ ਜੀ।
ਉੱਤੇ। ਅੱਜ ਦਾ ਜਿਹੜਾ ਸੀਗਾ ਜੀ, ਸੁਧਾਰ ਕੀਤਾ ਜਾਏਗਾ। ਇਹ ਪਤਾ ਨਹੀਂ ਕਿੰਨੇ ਦਹਾਕਿਆਂ ਦੇ ਬਾਅਦ ਇਹਨੂੰ ਯੂਜ਼ ਕੀਤਾ ਗਿਆ ਵਾ ਔਰ ਇਹਨੂੰ ਰਿਪੇਅਰ।
ਜੀ, ਅੰਗਰੇਜ਼ਾਂ ਦੇ ਵਕਤ ਦਾ ਲੱਗਿਆ ਹੋਇਆ ਜੀ।